ਗਾਰਨੇ ਮੁੱਖ ਬੁਨੇ ਬਤਾਲਦੇ ਮੇਰੇ ਇਸ ਚੋਲ ਦੇ ਰਿਸ਼ ਨੂੰ ਕਿਸ ਤਰ੍ਹਾਂ ਵੇਚਦੇ ਤੁਸੀਂ ਪਹਿਲੀ ਗੱਲ ਤਾਂ ਸਰਕਾਰ ਪੂਰੀ ਤਰ੍ਹਾਂ ਬਖਲਾਈ ਹੋਈ ਹੈ ਜਿਵੇਂ ਕਰਕੇ ਮਨੀਸ਼ ਸੋਦੀਆ ਨੂੰ ਕਹਿਣਾ ਪਿਆ ਆ ਸਾਧਾਮ ਦੰਡ पे ਛੂਟ ਸਾਜ ਤੱਕਾ ਜੋ ਮਰਜ਼ੀ ਇਥੇ ਤੱਕਾ ਵੀ ਚੱਲ ਰਿਹਾ ਹੈਗਾ ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੁਹੱਲੀ ਦੀ ਪ੍ਰੋਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦਾ ਤਾਂ ਛੁੱਟੇ ਪਰਚੇ ਕਰ ਰਹੇ ਨੇ ਇਹਦੇ ਨਾਲ ਹੀ ਸਰਕਾਰ ਦੀ ਬਖਲਾਟ ਦਿਸਦੀ ਹੈ ਤੇ ਦੂਜੀ ਗੱਲ ਮੈਂ ਆ ਜ਼ਰੂਰ ਦੱਸਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇਹ ਕਟੀਆਂ ਨੇ ਇਹ ਕੱਲ੍ਹ ਆਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ ਦਿੱਲੀ ਚ ਤਾਂ ਸਾਰੀ ਕਟੀਆਂ ਨੇ ਭਾਵੇਂ ਉਹ ਪ੍ਰਸ਼ਾਸਪਤੀ ਦੀ ਚੋਣ ਹੋਏ ਦੇ ਰਾਜ ਸਭਾ ਦੇ ਜਿੰਨੇ ਆਮ ਆਦਮੀ ਦੇ ਸੀਗੇ ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ ਤੇ ਇੰਡੀਆ ਅਲਾਈਅੰਸ ਤੇ ਕਾਂਗਰਸ ਆਮ ਆਦਮੀ ਦਿੱਲੀ ਚ ਇਕੱਠੇ ਵੋਟ ਪਾਉਂਦੀ ਸਾਰੇ ਦੇਸ਼ ਚ ਇਕੱਠੀ ਹੈ ਇੱਥੇ ਕਹਿੰਦੇ ਅਸੀਂ ਅੱਗਾ ਇਹ ਕੱਲੇ ਝੂਠਾ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ ਕਾਂਗਰਸ 5 ਸਾਲ ਸੀਗੇ ਗਿਨਾਤਾ ਗਵੇਂ ਸੀ ਇਹਨਾਂ ਨੂੰ ਸੂਬੇ ਕੀ ਵਿਕਾਸ ਦਾ ਵਿਕਾਸ ਦਾ ਕੰਮ ਕੀਤਾ ਹੈ आम आदमी पार्टी दा 4 साल पूरे हो के रे वादे च पूरे हो एक एक बीपी हजार के नहीं एक-एक बीबी दा 45000 रूपया बकाया खडा है 45 महिना दा बल्कि मैं कहनी 50 तो वाधी हो गया होगा उनका ते पहले तब बीबी आपने 50000 ਮੰਗਨ जेड़ा इना नु 1000 रूपया कह के फॉर्म पर भाइ सिगे वोटा वेले कि सरकार बनन सारी मिलोगी ता जे थ्वाडे 50000 ਧਰਦੇ ਨਹੀਂ ਜਗੇ ਤੇ ਫੇ ਰਸਤਾ ਨਾ ਪੈਨ ਫੇ ਕਾ ਵੋਟ ਮੰਗਨ ਵਾਸਤੇ ਆਏ ਨਹੀਂ ਸਾਲ ਪਰ ਰਹਿ ਗਿਆ ਜਬ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲੇ ਨਾ ਕੋਈ ਸਿ ਬਾਏ ਇਲੈਕਸ਼ਨ ਤੁਸੀਂ ਗਦੜਬੇਦੀ ਦੇਖ ਲੋ ਉਹ ਵਿਆਨੇ ਵੀ ਦੇਖ ਲੋ ਜਲੰਧਰ ਵੀ ਦੇਖੋ ਜਿੰਨੇ ਬਾਈ ਇਲੈਕਸ਼ਨ ਚ ਜਿੰਨਾ ਝੂਠ ਮਾਰ ਕੇ ਗਏ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ ਇਹ ਗੁੱਣ ਕੀ ਕਹ ਲੋ ਇਹ ਤਾਂ ਸਾਡੇ ਗਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ ਦੋ ਚਾਰ ਮਕਾਨ ਹੋਰ ਬਣ ਜਾ ਨੇ ਇਸ ਆਸੇ ਉਸ ਚਲੇਗੇ ਨਹੀਂ ਤਾਂ ਇਹਨਾਂ ਤੋਂ ਉਮੀਦ ਹੀ ਕੋਈ ਪੰਜਾਬ ਦੀ 23 ਸਪੀਚ ਦੇ ਰਹੇ 90% ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਆ ਇਹ ਕੀ ਸੰਕੇਤ ਦਿੰਦਾ ਇਹ ਸੰਕੇਤ ਆਈ ਦਿੰਦਾ ਕਿ ਬਖਲਾਏ ਹੋ ਇਹਨਾਂ ਅਕਾਲੀ ਦਲ ਤੋਂ ਕਿਉਂਕਿ ਅਕਾਲੀ ਦਲ ਨੇ ਜੋ ਕਿਹਾ ਪਾਵੇ ਆਟਾ ਦਾਲ ਕੇ ਹਾਂ ਪਾਵੇ ਪੈਨਸ਼ਨ ਕੇ ਆਪੇਵੇਂ ਸ਼ਗਲ ਕੇ ਪਾਵੇ ਕੁੜੀਆਂ ਦੇ ਸਾਈਕਲ ਕੇ ਪਾਵੇ ਵਜੀਫੇ ਕੇ ਪਾਵੇ ਮੋਟਰ ਤੇ ਬਿੱਲ ਮਾਫੀ ਤੇ ਪਾਵੇ ਮੋਟਰ ਤੇ ਕਨੈਕਸ਼ਨ ਦਿੱਤੇ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਬਿਜਲੀ ਦੇ ਗ੍ਰਿਡ ਦੇਖ ਲੋ ਸੜਕਾਂ ਦੇਖ ਲੋ ਪੁਲ ਦੇਖ ਲੋ ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ ਪਿੰਡ ਚ ਮੰਡੀਆਂ ਬਣੀਆਂ ਸਕੂਲ ਅਪਗ੍ਰੇਡ ਹੋ ਸਭ ਅਕਾਲੀ ਦਲ ਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਹੈਗਾ ਇਹ ਸਰਕਾਰ ਦੀ ਕਾਰਸਫੈਰੀ ਨੂੰ ਕਿਸ ਤਰ੍ਹਾਂ ਬਣਦੀ ਹੈ ਟੋਟਲੀ ਫੇਲ ਭੜਾ ਦੇ ਪੈਸੇ ਤੱਕ ਛੱਕਦੇ ਅ ਜਿਨਾ ਦਾ ਸਾਰਾ ਕੁਝ ਰੋਲ ਗਿਆ ਉਹਨਾਂ ਦਾ ਨਾ ਮਕਾਨ ਰਿਹਾ ਨਾ ਖੇਤ ਰਿਹਾ ਨਾ ਆਮਦਨ ਦਾ ਕੋਈ ਜ਼ਰੀਆ ਰਿਹਾ ਇਹ ਕਾਹ ਸੇ ਕਿ ਮੁਆਵਜ਼ਾ ਮਿਲੇਗਾ ਅਪਨੇ ਸਿਰਫ ਪੈਰ ਪੈਰ ਖੜੇ ਹੋਵਾਂਗੇ ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੁਝ ਛੜਿਆ ਹੋਊਗਾ ਜਿੱਥੇ ਇਹਨਾਂ ਨੇ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਛੜਦਾ ਪੰਜਾਬ ਦੇ ਉੱਤੇ 2 ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ 3-4 ਸਾਲਾਂ ਚ ਆਮ ਆਦਮੀ ਪਾਰਟੀ ਨੇ ਤੇ 2 ਲੱਖ ਕਰੋੜ ਦਾ ਕਰਜ਼ਾ ਛਾੜ ਕੇ ਵਿਕਾਸ ਕੀ ਕਿਤੇ ਨਹੀਂ ਲੱਗੇ ਸਾਡੇ ਅਸੀਂ ਜੇ ਮੈਰੀਟੋਰੀਅਸ ਸਕੂਲ ਬਣਾਉਂਦੇ ਸੀ ਪਿੰਡ-ਪਿੰਡ 'ਚ ਇਸ ਪਿੰਡ ਦਾ ਵੀ ਸਕੂਲ ਅਪਡੇਟ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ ਤੇ ਇਹਨਾਂ ਨੇ ਬਣਾਈ ਹੋਈ ਸਾਡੀ ਬਿਲਡਿੰਗਾਂ ਦੇ ਜਾ ਕੇ ਸਾਡੀ ਲੈਟਰੀਨਾ ਦੇ ਉਹਨਾਂ ਦੇ ਨਹੀਂ ਪੱਤਰ ਰੱਖੇ ਜੇ ਅਸੀਂ ਏਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀ ਸੈਪਟ ਜਿਹੜੇ ਪਿੰਡਾਂ ਦੇ ਤੇ ਸ਼ਰਧ ਦੇ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ ਇਹਨਾਂ ਦਾ ਤਾਂ ਕੰਮ ਹੀ ਸਾਰਾ ਫਰਾਡ ਹੈਗਾ ਤੇ ਬਿਜਲੀ ਦੇ ਬਿੱਲ ਇਹ ਕਿਸੇ ਦੇ ਮਾਫ ਹੋ ਰਹੇ ਨੇ ਉਹ ਸਾਡੇ ਬਿਜਲੀ ਹੋਏ ਬਣਾਏ ਹੋਏ ਗ੍ਰਿਡਾਂ ਕਰਕੇ ਹੋ ਰਹੇ ਨੇ ਇਹਨਾਂ ਨੇ ਤੇ ਇੱਕ ਯੂਨਿਟ ਬਿਜਲੀ ਦਾ ਦੋਆਨੇ ਨਹੀਂ ਕਰਿਆ ਹਰ ਹਰ ਪੱਕਾ ਇਹ ਬਿਲਕੁਲ ਫੇਲ ਹੋਏ ਨੇ ਪਾਵੇਂ ਕਾਂਗਰਸ ਹੋ ਪਾਵੇਂ ਆਮ ਆਦਮੀ ਇਕੱਲੇ ਗੱਲਾਕਲਨ ਜੋਗੇ ਹੈਗੇ ਜਿਹਦੇ ਕਰਕੇ ਲੋਕਾਂ ਨਾਲ ਧੱਗਾ ਕਰਕੇ ਚੁੱਥੇ ਲਾਰੇ ਕਰਕੇ ਹੁਣ ਲੋਕੀ ਜਾ ਕੇ ਦੇਖੀ ਹੁਣ ਤੱਕ ਮੰਤਰੀਆਂ ਵੀ ਵਿਧਾਇਕ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇਤਰਾਜ਼ ਜੋ ਵੀਡੀਓਜ਼ ਆ ਰਹੀਆਂ ਖੁਦ ਸੀਐਮ ਦੀ ਸਾਹਮਣੇ ਆ ਗਈ ਵੀਡੀਓ ਮੈਂ ਤਾਂ ਕਹਿੰਦੀ ਹਾਂ ਸੀਐਮ ਨੂੰ ਮੈਂ ਤਾਂ ਹੈਰਾਨ ਹਾਂ ਕਿ ਇਹਨੂੰ ਕਿਸੇ ਨੇ ਵੋਟ ਕੇ ਮੈ ਪਾਤੀ ਤੇ ਸਿਆਮਾ ਕਰਦਾਰ ਕੀ ਸੀ ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ ਜਿਹੜਾ ਪਾਰਲੀਮੈਂਟ ਚ 11 ਵਜੇ ਡੱਟਿਆ ਹੋਇਆ ਆਂਦਾ ਸੀਗਾ ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ پورے ਇੱਕ ਮਹੀਨੇ ਵਾਸਤੇ ਜਿਹਦੇ ਆਸ-ਪਾਸ ਤੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ ਚ 11 ਵਜੇ ਬੋਲਦਾ ਸੀ ਉਹਨੇ ਸੁਭਾ ਕੀ ਚਲਾ ਲੈਣਾ ਹੈਗਾ ਸੋ ਉਹਦਾ ਕਿਰਦਾਰ ਕੀ ਹੈ ਵੀਡੀਓ ਸਾਰਿਆਂ ਸਾਹਮਣੇ ਹੈ ਕੋਨ ਨੂੰ ਨੂੰ ਕਾਵੇ ਝੂਠੇ ਪਰਚੇ ਲੈ ਕੇ ਏਆਈ ਬੋਲੇ ਜੋ ਮਰਜ਼ੀ ਬੋਲੇ ਪਰ ਕੋਈ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸੌ ਚੱਕਨ ਸਾਰੀ ਦੂਜਾ ਵਿਆਹ ਕਰ ਲੈਂਦਾ ਹੈ ਉਹ ਤਾਂ ਉਹਦੀ ਧੀਨੇ ਦੱਸਦਾ ਉਹ ਕਿਹੋ ਜਿਹਾ ਬਣਦਾ ਮੁੱਖ ਮੰਤਰੀ ਸਾਹਿਬ ਬਿਆਨ ਦੇ ਦਿੱਤਾ ਹੈ ਕਹਿੰਦੇ ਕਿ ਟਿੱਕਤਾ ਕਾਦੂ ਕਦੂ ਦੀਆਂ ਗੱਲਾਂ ਇਹ ਕਹਿੰਦੇ ਹੁਣ 25 ਬੰਦੇ ਨਹੀਂ ਹੈਗੇ 35 ਸਾਲ ਰਾਜਨਦੀ ਗੱਲ ਕਰਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਕਹਿੰਦੇ ਮੁੱਖ ਮੰਤਰੀ ਇਹਦੇ ਗੱਲ ਹੀ ਕਿਉਂ ਕਰਦੇ ਮੁੱਖ ਮੰਤਰੀ ਦਾ ਦਾ ਹੈਗਾ ਏ ਮੁੱਖ ਮੰਤਰੀ ਦਿੱਲੀ ਨੂੰ ਦੇਖਿਆ ਹੋਇਆ ਹੈ ਇਹਨੇ ਕੁੱਟਨੇ ਦੇਖਿਆ ਆਪਣੀ ਕੁਰਸੀ ਕਾਫੇ ਪੰਜਾਬ ਤਾਂ ਚਲਾ ਕੇਜਰੀ ਹਰ ਸਸੋਧਿਆ ਰਿਹਾ ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਪੂਰਤਕ ਸਾਡਾ ਪਾਣੀ ਇਹਨੇ ਖੋਤਾ ਚੱਕ ਤੇ ਉਹ ਦੇਖਦਾ ਰਾਜਧਾਨੀ ਦੇ ਆਪਣਾ ਹੱਕ ਕਮਜ਼ੋਰ ਕਰ ਬੀਬੀ ਐਮ ਜੀ ਦੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚ ਇਹ ਬੋਲਦਾ ਹੈਗਾ ਇਹ ਤਾਂ ਕੱਲਾ ਅਕਾਲੀਵਾਲੋਂ ਭੰਡਨ ਜੋਗਾ ਹੋਰਦੇ ਦੇ ਕੋਲ ਕੁਛ ਨਹੀਂ ਮੈਂ ਮੈਂ ਕਹਾਂ ਦਾ ਜਦੋਂ ਕਿ ਕਹਿਣਾ ਚਾਹੋਗੇ ਅਧਿਆਪਕ ਵੀ ਧਰਨੇ ਲਗਾ ਰਹੇ ਨੇ ਸਾਰੇ ਵਰਗ ਜਿਹੜੇ ਜ਼ਿਮਣੀ ਤੋਂ ਦੇ ਕਰਕੇ ਧਰਨੇ ਲਗਾ ਰਹੇ ਨੇ ਆਹ ਹੀ ਕਹਿਣਾ ਚਾਹਾਂਗੀ ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ ਅੱਜ ਰੰਗਲੇ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪਿੰਡ ਪਿੰਡ ਘਰ ਘਰ ਨਸ਼ੇ ਇਹਨਾਂ ਨੇ ਪਹੁੰਚਾਤੇ ਜਿਹੜੇ ਕਹਿੰਦੇ ਸੀ ਚਾਰ ਉੱਤਿਆਂ 'ਚ ਨਸ਼ੇ ਖਤਮ ਕਰੇਗਾ ਵਿਕਰਮ ਸਿੰਘ ਮਜੀਠੀਆ ਜਿਹੜਾ ਇਹ ਨਾਲੇ ਪੋਲ ਖੋਲਦਾ ਸੀ ਚਾਰ ਮਹੀਨੇ ਚੋਂ ਜੇਲ੍ਹ ਚ ਬੰਦ ਕੀਤਾ ਦੱਸੋ ਕਿਹੜੇ ਨਸ਼ੇ ਖਤਮ ਹੋਏ ਨੇ ਕਿਉਂ ਖਤਮ ਨਹੀਂ ਹੋਏ ਇਹ ਤਾਂ ਸਰਕਾਰ ਬਰਾਨ ਸਾਹਿਬ ਚਾਰ ਹਫ਼ਤਿਆਂ ਚ ਖਤਮ ਕਰਨੇ ਸੀ ਤੇ ਉਥੇ ਪਰਚਾ ਜੇ ਦਿੰਦੇ ਨੇ ਉਹ ਡਿਸਪ੍ਰੋਪੋਰਸ਼ਨਲ ਐਸੈਟ ਦਾ ਉਹਦੇ ਜੇ ਨਸ਼ੇ ਦਾ ਨਾ ਹੀ ਨਹੀਂ ਹੈਗਾ ਸੋ ਜਮਾਜ ਮੇਰੇ ਹਲਕੇ ਚ 5 ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ ਇਹ ਤਾਂ ਨਸ਼ੇ ਦੇ ਵਿਰੋਧ ਇਹ ਲੜਾਈ ਲੜ ਰਹੀ ਹੈ ਸੋ ਨਸ਼ਿਆਂ ਦਾ ਆਹ ਹਾਲ ਹੈ ਕੱਟਰ ਇਮਾਨਦਾਰੀ ਦਾ ਤੇ ਡੀਆਈਜੀ ਭੁੱਲਰ ਨੇ ਦਿਖਾਤਾ ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਗਈ ਜਿਹੜੇ ਚੰਨੀ ਦੇ ਰਿਸ਼ਤੇਦਾਰ ਤੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ ਤੇ ਉਹਨੇ ਇਹ ਡੀਆਈਜੀ ਕੋ ਨਾ ਬਣਾਈ ਲੈ ਮੰਤਰੀ ਅਦੇ ਨਾਂ ਵੀ ਆ ਰਹੇ ਨੇ ਸੋ ਨਾ ਵਿਕਾਸ ਨਾ ਰੰਗਲਾ ਪੰਜਾਬ ਨਾ ਕੱਟਾਰੇ ਮਾਨਦਾਰ ਇਹ ਤਾਂ ਲੁਟੇਰਿਆਂ ਦਾ ਟੋਲਾ ਹੈਗਾ ਜਿੰਨਾ ਜਿੰਨੀ ਛੇੜੀ ਝਾੜੂ ਮਾਰ ਕੇ ਇਹਨਾਂ ਨੂੰ ਕੰਦ ਨੂੰ ਕੱਢੋਂਗੇ ਉਹ ਪੰਜਾਬ ਤੇ ਜਿਵੇਂ ਅਕਾਲੀ ਦਲ ਦੇ ਸਮੇਂ ਜੋ ਕਿਹਾ ਕਰਕੇ ਦਿਖਾਇਆ ਲੋਕਾਂ ਦੇ ਕਾਰਡ ਵੀ ਬਣਨਗੇ ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਤੇ ਇੱਕ ਵਾਰ ਫੇਰ ਅਮਨ ਸ਼ਾਂਤੀ ਤੇ ਨਾਲ ਪਾਇਚਾਰ ਇੱਕ ਸਾਲ ਤੇ ਨਾਲ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਪੰਜਾਬ ਨੂੰ ਤਰੱਕੀ ਦੀ ਰਾਹ ਬੱਚੇਗੀ ਕਿ ਕਸਾ ਲੱਗਦਾ ਹੈ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ 2027 ਦੀ ਸਿਆਸੀ ਕੀ ਤਾਪੂ ਦੇਖੋ ਬਾਈ ਇਲੈਕਸ਼ਨ ਛੇ ਹਮੇਸ਼ਾ ਸਰਕਾਰ ਹਰ ਤਰ੍ਹਾਂ ਦਾ ਹਿਲਾ ਪਾਉਂਦੀ ਹੈ ਤੇ ਜਿਹੜੀ ਸਰਕਾਰ ਦਾ ਸਸੋਧਿਆ ਆਪ ਵੀ ਬੋਲਦਾ ਹੈ ਸਾਹਮਣੇ ਮੁੱਖ ਮੰਤਰੀ ਦੇ ਸਾਹਮਣੇ ਤੇ ਮੁੱਖ ਮੰਤਰੀ ਤਾੜੀਆਂ ਬਜਾ ਰਿਹਾ ਹੈਗਾ ਝੂਠ ਸੱਚ ਦੇਖੋ ਨਾ ਐਸਐਸਪੀ ਲਾਤੀ ਹੈ ਝੂਠੇ ਕਿਹਦਾ ਕਰੇਗਾ ਪੂਰਾ ੱੱਕਾ ਹੋਗਾ ਲੇਕਿਨ ਇਹ ਮਾਜੇ ਵੀ ਧਰਤੀ ਹੈ ਇਹ ਗੁਰੂ ਆਪੀ ਦੀ ਧਰਤੀ ਐ ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ ਇਹ ਦਬਦੇ ਨਹੀਂ ਜਿੰਨਾ ਦਬਾਓਗੇ ਉਹਨਾਂ ਫੜੇ ਸਿੱਖ ਚ ਆ ਕੇ ਵਜਣਗੇ ਸੋ ਮੈਂ ਤਾਂ ਹੀ ਲੋਕਾਂ ਨੂੰ ਬੇਨਤੀ ਕਰਦੀਆਂ ਇਸ ਝੂਠੀ ਸਰਕਾਰ ਤੋਂ ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ ਜੇ ਪੰਜਾਬ ਨੂੰ ਸੁਧਾਰਨਾ ਹੈ ਤਾਂ ਫਿਰ ਇਹਨਾਂ ਤਨੀਕ ਨੂੰ ਇਸ ਸਰਕਾਰ ਤੇ ਫੜੇ ਪੁੱਲ ਜਗਾਣ ਦਾ ਇਹਨਾਂ ਨੂੰ ਮੂਹੇ ਚਪੇੜ ਮਾਰਨ ਦਾ ਇੱਕ ਮੋਟਾ ਹੁੰਦਾ ਹੈ ਤਸਤੇ ਮਾਰ ਦਿਓ ਸਾਲ ਪਾਚੇ ਸੁਧਰ ਜੂਗਾ ਨਹੀਂ ਤਾਂ ਜੋ ਹਾਲ ਪਾਨ ਚਾਰ ਸਾਲ ਜਿਹੜਾ ਨੇ ਅਖੀਰਲੇ ਸਾਲ ਤਾਂ ਪੂਰੇ ਵੱਟ ਕੱਢ ਦਿੰਦੇ ਨੇ ਜੇ ਤੁਸੀਂ 11 ਤਰੀਕ ਨੂੰ ਤਕਰੀ ਨੂੰ ਕਾਮਯਾਬ ਨਹੀਂ ਕੀਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਜਿਹੜਾ ਚਾਰ ਸਾਲ ਜ